ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇ ਇੱਕ ਦਰਸ਼ਕਾਂ ਦਾ ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਅੱਜ ਲੈ ਕੇ ਫਿਰ ਤੋਂ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ ਕੁਝ ਅਜਿਹੇ ਮੁੱਦਿਆਂ ਤੇ, ਸਿਆਸੀ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਮੇਰੇ ਨਾਲ ਮੇਰੇ ਸੀਨੀਅਰ ਰਜੇਸ਼ ਇੰਦਰ ਜੀ ਜੁੜ ਗਏ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, ਗ੍ਰੇਟਫੁਲ.
ਸਰ, ਸਭ ਤੋਂ ਅਹਿਮ ਗੱਲ ਅੱਜ ਇਸ ਚਰਚਾ ਦੇ ਵਿਸ਼ਾ ਦੇ ਵਿੱਚ ਜੋ ਕਿ ਸਭ ਨੂੰ ਹੈਰਾਨ ਵੀ ਕਰ ਰਹੀ ਹੈ, ਸਤਾਰਾਂ ਸਾਲਾਂ ਤੋਂ ਲੋੜੀਂਦਾ ਸੀ ਤੇ ਅੱਜ ਭਾਰਤ ਦੇ ਵਿੱਚ ਜਦੋਂ ਐਂਟਰੀ ਹੋਈ ਹੈ ਤੇ ਪਹਿਲੀ ਤਸਵੀਰ ਸਾਹਮਣੇ ਆਈ ਹੈ। ਗੱਲ ਕਰ ਰਹੀ ਹਾਂ ਤਹੱਵੁਰ ਰਾਣਾ ਦੀ, ਜਿਸ ਦੀ ਛੱਬੀ ਗਿਆਰਾਂ ਦੇ ਹਮਲੇ ਦੇ ਵਿੱਚ ਉਸਦੀ ਸ਼ਮੂਲੀਅਤ ਸੀ। ਤੇ ਕੀ ਕਹਿਣਾ ਚਾਹੋਗੇ ਕਿ ਸਤਾਰਾਂ ਸਾਲਾਂ ਬਾਅਦ ਉਸਦੀ ਐਂਟਰੀ ਹੋਈ ਹੈ?
ਔਰ ਜੀ, ਇਹ ਤਹੱਵੁਰ ਰਾਣਾ ਤੇ ਨਾਲ ਇਹਦਾ ਜਿਹੜਾ ਹੋਰ ਜ਼ਿਆਦਾ ਖਤਰਨਾਕ ਡੇਵਿਡ ਹੈਡਲੀ, ਨਾਂ ਤੋਂ ਤਾਂ ਇਹ ਲੱਗਦਾ ਕਿ ਇਹ ਨਾ ਤਾਂ ਪਾਕਿਸਤਾਨੀਆਂ ਲੱਗਦਾ ਤੇ ਨਾ ਇਹ ਸ਼ਕਲੋਂ ਵੀ ਇਹ ਲੱਗਦਾ ਜਿਵੇਂ ਕੋਈ ਗੋਰਾ ਜਾਂ ਕੋਈ ਬਾਹਰਲਾ ਅੰਗਰੇਜ਼ ਹੋਵੇ।
ਜੀ ਜੀ
ਸ਼ਕਲ ਸੂਰਤ ਇਹਦੀ ਇਦਾਂ ਦੀ, ਨਾਂ ਵੀ ਇਦਾਂ ਦਾ, ਭੁਲੇਖੇ ਵਾਲਾ ਨਾਂ।
ਹੂੰ
ਪਰ ਲੋਕਾਂ ਵਾਸਤੇ ਦੱਸ ਦਈਏ, ਇਹ ਇਹ ਪਾਕਿਸਤਾਨ ਬੇਸਡ ਬੰਦਾ। ਇਹਦੇ ਜਿਹੜੇ ਫਾਦਰ ਸੀਗੇ ਜਮਾਲੀ ਗਿਲਾਨੀ ਸਾਹਿਬ, ਉਹ ਉੱਥੇ ਚਲੇ ਗਏ ਸੀਗੇ ਆਪਣਾ ਅਮਰੀਕਾ ਦੇ ਵਿੱਚ ਤੇ ਉੱਥੋਂ ਦੀ ਐਲਿਸ ਨਾਮ ਦੀ ਲੇਡੀ ਨੂੰ ਉਹਨਾਂ ਨੇ ਵਿਆਹ ਕੀਤਾ ਤੇ ਉਹਨਾਂ ਦੇ ਵਿੱਚੋਂ ਇਹ ਜਨਾਬ ਜਿਨ੍ਹਾਂ ਨੇ ਚੰਨ ਚਾੜਿਆ ਸੀ ਸਾਡੇ ਇੱਥੇ ਹਿੰਦੁਸਤਾਨ 'ਚ, ਇੱਕ ਸੌ ਛਿਆਹਠ ਬੰਦੇ ਮਰਵਾਏ ਇਸ ਬੰਦੇ ਨੇ ਤੇ ਸਭ ਤੋਂ ਜ਼ਿਆਦਾ ਇਹਦਾ ਸਾਥ ਦਿੱਤਾ ਇਹਦਾ ਇਹਨੇ ਤਨਵਰ ਹੁਸੈਨ ਨੇ।
ਜੀ ਹੂੰ ਜੀ ਹੂੰ ਜੀ
ਉਹ ਵੀ ਪਾਕਿਸਤਾਨ ਤੋਂ ਹੀ ਸੀਗਾ। ਪਾਕਿਸਤਾਨ 'ਚ ਦਸ ਸਾਲ ਇਹ ਆਰਮੀ 'ਚ ਬਤੌਰ ਮੈਡੀਕਲ ਸਰਵਿਸਿਜ਼ ਦੇ ਵਿੱਚ ਜੌਬ ਕਰਦਾ ਰਿਹਾ।
ਹੂੰ
ਟਾਈਮ ਟੂ ਟਾਈਮ ਅੱਡ ਅੱਡ ਮੁਲਕਾਂ ਦੇ ਵਿੱਚ ਲਸ਼ਕਰ ਤੋਇਬਾ, ਹੋਰ ਜਿਹੜੀ ਉੱਥੋਂ ਦੇ ਹਾਫਿਜ਼ ਸੈਯਦ ਦੇ ਨਾਲ ਇਹਦੀ ਨੇੜਤਾ ਸੀਗੀ ਤੇ ਇਹਦਾ ਮਕਸਦ ਹੀ ਸੀ, ਕ੍ਰਿਮੀਨਲ ਮਾਈਂਡਡ ਬੰਦਾ ਸੀਗਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਬੰਦੇ ਮਾਰਨੇ ਆ, ਜਿਹਨੂੰ ਵੀ ਜਿਹੜੇ ਵੀ ਸਾਡੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੁੰਦੇ ਉਹਨਾਂ ਨੂੰ ਖਤਮ ਕਰਨਾ।
ਹੂੰ ਹੂੰ
ਸੋ ਇਸ ਕਰਕੇ ਗਰਮ ਖਿਆਲੀ ਦਿਮਾਗ ਦੇ ਬੰਦੇ ਸੀਗੇ ਤੇ ਨਾਲ ਇਹਨੂੰ ਇਹ ਰਲ ਗਿਆ ਡਰੱਗ ਐਡਿਕਟ ਡੇਵਿਡ ਕੋਲਮਨ ਹੈਡਲੀ।
ਜੀ
ਇਹ ਅਸਲ 'ਚ ਇਹ ਨਾਂ ਇਹਨੇ ਉਹ ਰੱਖਿਆ ਅੰਗਰੇਜ਼ਾਂ ਵਾਲਾ ਤੇ ਇਹ ਸ਼ੁਰੂ ਤੋਂ ਪਹਿਲਾਂ ਵੀ ਚਾਰ ਸਾਲ ਇਹਨੂੰ ਡਰੱਗ ਦੇ ਕੇਸ 'ਚ ਕੈਦ ਹੋਈ ਸੀਗੀ ਸੰਨ ਸਤਾਨਵੇਂ ਦੇ ਵਿੱਚ।
ਜੀ ਜੀ ਜੀ
ਸੋ ਇਸ ਕਰਕੇ ਇਹ ਨਾਨ ਪ੍ਰੈਡਿਕਟੇਬਲ, ਇਹ ਦਿਮਾਗ, ਇਹੋ ਜਿਹੇ ਦਿਮਾਗ ਵਾਲਿਆਂ ਬੰਦੇ ਦਾ ਕੋਈ ਪਤਾ ਨਹੀਂ, ਕਿਸੇ ਨੂੰ ਕੁਝ ਵੀ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਕਿ ਕਿਸੇ ਹੋਰ ਧਰਮ ਨੂੰ ਕਰ ਸਕਦੇ ਆ। ਇਹਨਾਂ ਦਾ ਮਕਸਦ ਜਿਹੜਾ ਹੁੰਦਾ ਆਪਣੀ ਡਰੱਗਸ ਦੀ ਪੂਰਤੀ ਨੂੰ ਹੁੰਦਾ। ਇਹ ਜਿਹੜੀ ਕ੍ਰੈਡੈਂਸ਼ੀਅਲ ਐਂਟੀ ਰੀਸੈਂਟ ਇਹਦੀ ਇਹੀ ਜਿਹੀ ਸੀਗੀ।
ਹੂੰ
ਮੇਨ ਅਕਿਊਜ਼ ਸੀਗਾ ਡੇਵਿਡ ਹੈਡਲੇ, ਤਨਵਰ ਹੁਸੈਨ ਫੜਿਆ ਗਿਆ ਕਿਉਂਕਿ ਮੋਦੀ ਸਾਹਿਬ ਦੀ ਵਿਜ਼ਿਟ ਹੋਈ ਸੀਗੀ ਉਹਨਾਂ ਦੇ ਨਾਲ, ਟਰੰਪ ਸਾਹਿਬ ਨਾਲ। ਉਹਨਾਂ ਨੇ ਇੱਕ ਆਪਣੀ ਡਿਪਲੋਮੈਟਿਕ ਚੈਨਲ ਦੇ ਥਰੂ ਬੜੀ ਇੱਕ ਜਦੋਜਹਿਦ ਕਰਕੇ ਇਹਨੂੰ ਲਿਆਂਦਾ ਤਾਂ ਕਿ ਇਹਨੂੰ ਇਹਦੇ ਇਲਾਵਾ ਲੋਕ ਤਾਂ ਕਹਿੰਦੇ ਇਹਨੂੰ ਫਾਂਸੀ ਤੇ ਲਟਕਾਉਣਾ ਚਾਹੀਦਾ।
ਜੀ ਜੀ
ਇੱਕ ਸੌ ਛਿਆਹਠ ਬੰਦਿਆਂ ਵਿੱਚੋਂ ਅਮਰੀਕੀ ਨਾਗਰਿਕ ਤੇ ਹੋਰ ਫੋਰਨਰਸ ਵੀ ਇੱਥੇ ਮੁੰਬਈ 'ਚ ਮਰੇ ਸੀਗੇ, ਤੁਹਾਨੂੰ ਸ਼ਾਇਦ ਯਾਦ ਹੋਏਗਾ ਹੀ ਹੋਏਗਾ।
ਜੀ ਬਿਲਕੁਲ।
ਸੋ ਇਸ ਕਰਕੇ ਫਿਲਹਾਲ diplomatic international level, world level ਦੀ ਇੱਕ ਨਿਊਜ਼ ਹੈਗੀ ਹੈ ਕਿ ਐਡਾ ਡਰੈਡਡ, ਐਡਾ ਖਤਰਨਾਕ ਜਿਹੜਾ ਕਨਸਪੀਰੇਟਰ ਹੈ, ਪਲੋਟਰ ਹੈ, ਕ੍ਰਿਮੀਨਲ ਹੈ, ਉਹ ਹੁਣ ਸਾਡੀ ਸਰਕਾਰ ਦੇ ਹੱਥੇ ਚੜ੍ਹ ਗਿਆ।
ਜੀ ਜੀ ਜੀ
ਲੇਕਿਨ ਸਰਕਾਰ ਸਾਡੀ ਨੂੰ ਇੱਕ ਰਿਲੀਫ ਵੀ ਹੈ ਕਿਉਂਕਿ ਆਪੋਜੀਸ਼ਨ ਵੀ ਲਗਾਤਾਰ ਮੁੱਦਾ ਚੱਕਦੀ ਸੀ, ਇਹ ਦੋਨਾਂ ਬੰਦੇ ਨੂੰ ਖਿੱਚ ਕੇ ਇੱਥੇ ਲਿਆਓ ਕਿਸੇ ਤਰੀਕੇ ਨਾਲ। ਹੁਣ ਇੱਥੇ ਇਹ ਇੱਕ ਤਾਂ ਆ ਗਿਆ, ਇੱਕ ਦਾ ਆਉਣਾ ਥੋੜ੍ਹਾ ਜਿਹਾ ਔਖਾ ਤਾਂ ਹੈ ਕਿਉਂਕਿ ਉਹਨੇ ਉੱਥੇ ਜਾ ਕੇ ਸਾਡੇ ਗੰਢ ਟੁੱਪ ਕਰ ਲਈ ਉਹਦੇ ਨਾਲ, ਅਮਰੀਕਾ ਨਾਲ।
ਹੂੰ
ਕਹਿੰਦਾ ਮੈਨੂੰ ਤੁਸੀਂ ਹਿੰਦੁਸਤਾਨ ਨਾ ਭੇਜਿਓ, ਮੈਂ ਤੁਹਾਨੂੰ ਵਾਅਦਾ ਗਵਾਹ ਬਣ ਜਾਣਾ, ਮੈਂ ਤੁਹਾਡਾ ਅਪਰੂਵਰ ਬਣ ਜਾਣਾ, ਤੁਹਾਡਾ ਮੈਂ ਬਣ ਜਾਣਾ ਅਪਰੂਵਰ, ਤੁਹਾਨੂੰ ਸਾਰੇ ਮੈਂ ਰਾਜ ਦੱਸੂਗਾ ਕਿ ਜੜ੍ਹਾਂ ਕਿੱਥੋਂ ਤੱਕ ਫੈਲੀਆਂ ਹੋਈਆਂ।
ਜੀ ਬਿਲਕੁਲ।
ਇਹ ਪਲੀ ਲੈ ਕੇ ਦੋ ਚਾਰ ਵਾਰੀ ਉਹਨੇ ਇਹ ਇੱਥੇ ਆਉਣ ਤੋਂ ਬਚ ਗਿਆ। ਉੱਥੇ ਹੈ ਜੇਲ੍ਹ 'ਚ ਹੀ ਆ ਉਹ, ਦੋ ਚਾਰ ਵਾਰੀ ਜ਼ਮਾਨਤ ਵੀ ਨਹੀਂ ਲਈ ਆਪਣੀ ਹੈਲਥ ਗਰਾਊਂਡ ਤੇ, ਜ਼ਮਾਨਤ ਇਹ ਵੀ ਲੈ ਗਿਆ ਸੀ ਵਿੱਚੋਂ ਦੀ।
ਜੀ ਬਿਲਕੁਲ।
ਇਵੈਂਚੁਅਲੀ ਇਹਦੀ ਜਿਹੜੀ ਜ਼ਮਾਨਤ ਹੈ ਸੁਪਰੀਮ ਕੋਰਟ ਉੱਥੋਂ ਦੀ, ਯੂਨਾਈਟਿਡ ਸਟੇਟ ਦੀ ਸੁਪਰੀਮ ਕੋਰਟ ਨੇ ਦੋ ਚਾਰ ਵਾਰੀ ਰੋਇਆ ਪਿੱਟਿਆ ਵੀ ਮੈਨੂੰ ਹਿੰਦੁਸਤਾਨ ਨਾ ਭੇਜੋ, ਉਹ ਖਾਰਜ ਕਰਕੇ ਹਿੰਦੁਸਤਾਨ ਦੀ ਵੱਡੀ ਜਿੱਤ, ਡਿਪਲੋਮੈਟਿਕ ਜਿੱਤ ਮੰਨੀ ਜਾ ਰਹੀ ਆ।
ਜੀ ਬਿਲਕੁਲ। ਜੀ ਬਿਲਕੁਲ।
ਔਰ ਜਿਹੜਾ ਆਮ ਆਵਾਮ ਹੈ ਬਹੁਤ ਖੁਸ਼ ਆ ਤੇ ਅਸੀਂ ਵੀ welcome ਕਰਦੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਆਪਣੇ ਇੱਥੋਂ ਦੇ ਇੱਕ ਬਹੁਤ ਲਾਇਕ ਵਕੀਲ ਹੈਗੇ ਆ ਕ੍ਰਿਸ਼ਨਨ ਸਾਹਿਬ, ਉਹਨਾਂ ਦੀ ਅਗਵਾਈ 'ਚ ਇਹਨੂੰ ਸਜ਼ਾ ਦਿਵਾਉਣ ਦੀ ਪੂਰੀ ਚਾਰ ਮੈਂਬਰੀ ਸੀਨੀਅਰ ਵਕੀਲਾਂ ਦੇ ਇੱਕ ਪੈਨਲ ਹੈ, ਜਿਹੜਾ ਸ਼ੁਰੂ ਤੋਂ ਇਹਨਾਂ ਤੇ ਨਿਗਾਹ ਰੱਖੀ ਬੈਠਾ ਸੀ ਵੀ ਕਿਸ ਤਰੀਕੇ ਦੇ ਇਹ ਬੰਦੇ ਆਪਣਾ ਕਾਨੂੰਨ ਦੇ ਵਿੱਚੋਂ ਜਿਹੜੀਆਂ ਲਕੂਨੇ ਲੱਭ ਕੇ ਬਚਦੇ ਫਿਰਦੇ ਸੀਗੇ।
ਜੀ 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 ਬਿਲਕੁਲ।
ਜੀ
ਜੀ, ਇਸ ਦੇ ਨਾਲ ਹੀ ਮੈਂ ਹੁਣ ਪੰਜਾਬ ਸਰਕਾਰ ਦੇ ਵੱਲ ਆਵਾਂ ਆਉਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਅੱਜ ਜਿਹੜੀ ਹੈ ਕਿ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਕੈਬਨਿਟ ਦੀ ਬੈਠਕ ਸੱਦੀ ਸੀਗੀ, ਕਿਉਂਕਿ ਜਦੋਂ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਸੀ ਉਸ ਤੋਂ ਪਹਿਲਾਂ ਵੀ ਤੇ ਬਾਅਦ ਵਿੱਚ ਲਗਾਤਾਰ ਉਹਨਾਂ ਨੇ ਕੈਬਨਿਟ ਬੈਠਕਾਂ ਸੱਦੀਆਂ ਸੀ, ਤੇ ਅੱਜ ਇੱਕ ਵਾਰ ਫਿਰ ਪੰਜਾਬ ਮੁੱਖ ਮੰਤਰੀ ਦੀ ਰਿਹਾਇਸ਼ ਤੇ ਬੈਠਕ ਹੋਈ ਹੈ। ਏਜੰਡਾ ਤਾਂ ਉਹਨਾਂ ਨੇ ਜਾਰੀ ਨਹੀਂ ਕੀਤਾ ਸੀਗਾ, ਪਰ ਕਈ ਸਾਰੇ ਜਿਹੜੇ ਫੈਸਲੇ ਸਾਹਮਣੇ ਆਏ ਨੇ। ਸਭ ਤੋਂ ਪਹਿਲਾਂ ਤਾਂ ਗੱਲ ਕਰਨਾ ਚਾਹਾਂਗੇ ਇੱਕ ਟਰਾਂਸਪੋਰਟ ਵਿਭਾਗ ਦੀ, ਕਿਉਂਕਿ ਹੁਣ ਸਰਕਾਰੀ ਮੁਲਾਜ਼ਮਾਂ ਦੇ ਉੱਪਰ ਉਹਨਾਂ ਨੇ ਪੇਚ ਕੱਸਤਾ ਹੈ ਕਿ ਜੇਕਰ ਤੁਸੀਂ ਟਾਈਮ ਸਿਰ ਨਾ ਪਹੁੰਚੇ ਤਾਂ ਤੁਹਾਡੀਆਂ ਤਨਖਾਹਾਂ ਕੱਟੀਆਂ ਜਾਣਗੀਆਂ।
ਜੀ ਇਹ ਚੰਗੀ ਗੱਲ ਹੈ, ਮਾਨ ਸਾਹਿਬ ਦੇ ਵੱਲੋਂ ਤਾਂ ਕਾਫੀ ਅੱਜ ਕੱਲ੍ਹ ਪ੍ਰੋਐਕਟਿਵ ਚੱਲ ਰਹੇ ਹੈਗੇ ਆ, ਲੇਕਿਨ ਉਹਨਾਂ ਦੇ ਨਾਲ ਜਿਹੜੀ ਜੁੰਡਲੀ ਆ, ਚਾਹੇ ਉਹ ਕਾਨੂੰਨੀ ਜੁੰਡਲੀ ਆ ਜਾਂ ਹੋਰ ਜਿਹੜੇ ਮੀਸਣੇ ਜਾਂ ਸ਼ਰਾਰਤੀ ਬੰਦੇ ਹੈਗੇ ਆ, ਤੇ ਉਹ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ ਹੂੰ
ਪਹਿਲਾਂ ਤਾਂ ਇੱਕ ਤਾਂ ਇਹਨਾਂ ਦਾ ਉਹ ਲੱਗਾ ਸੀਗਾ ਅਸਿਸਟੈਂਟ ਐਡਵੋਕੇਟ ਜਨਰਲ, ਪਤਾ ਨਹੀਂ ਕਿੱਥੋਂ ਦਾ ਜਨਰਲ ਸੀ ਉਹ, ਨਾਂ ਕਿੱਦਾਂ ਦੇ ਰੱਖੇ ਇਹਨਾਂ ਨੇ, ਉਹ ਬਦਲਿਆ ਮਸਾਂ ਉਹਨੂੰ ਲਾਇਆ।
ਜੀ ਬਿਲਕੁਲ।
ਜਿਹੜਾ ਉਹ ਫੈਸਲਾ ਇਹਨੂੰ ਸਲਾਹ ਦਿੰਦਾ ਸੀਗਾ ਸਰਕਾਰ ਨੂੰ, ਜਾ ਕੇ ਹਾਈ ਕੋਰਟ 'ਚ ਟੁੱਟ ਜਾਂਦਾ ਸੀ, ਸੁਪਰੀਮ ਕੋਰਟ 'ਚ ਟੁੱਟ ਜਾਂਦਾ ਸੀਗਾ।
ਹੂੰ ਜੀ
ਹੁਣ ਇਹਨਾਂ ਨੇ ਮਨਿੰਦਰ ਸਿੰਘ ਬੇਦੀ ਨੂੰ ਲਾਇਆ ਐਡਵੋਕੇਟ ਜਨਰਲ।
ਜੀ
ਔਰ ਜਿਹੜੀ ਗੱਲ ਤੁਸੀਂ ਕੀਤੀ ਟਰਾਂਸਪੋਰਟ ਲਈ, ਬੜੀ ਸੈਂਸਿਟਿਵ ਗੱਲ ਹੈਗੀ ਆ।
ਜੀ
ਜਦੋਂ ਕਿਸੇ ਕੁੜੀ ਨੂੰ ਹਨੇਰਾ ਪਏ ਤੇ ਆਪਣੀ ਡੈਸਟੀਨੇਸ਼ਨ ਮੰਜ਼ਿਲ ਤੇ ਟਾਈਮ ਤੇ ਨਾ ਪਹੁੰਚਣਾ ਹੋਵੇ, ਜਾਂ ਕਿ ਇੱਕੋ ਦਮ ਇਹ ਸਟ੍ਰਾਈਕ ਕਰ ਦੇਣ ਜਾਂ ਕੁਝ ਹੋਰ ਇਹੋ ਜਿਹੀਆਂ ਜਿਹੜੀ ਪਬਲਿਕ ਨਾਲ ਸਿੱਧੀਆਂ, ਤੁਸੀਂ ਆਪ ਮੇਰੇ ਖਿਆਲ ਨਾਲ ਇਸ ਬੱਸ ਸਫ਼ਰ ਕੀਤੇ ਹੋਏ ਆ ਕਾਫੀ ਜ਼ਿਆਦਾ, ਕਿਉਂਕਿ ਤੁਸੀਂ ਗਰਾਊਂਡ ਲੈਵਲ ਤੇ ਆਪ ਵਿਜ਼ਿਟ ਕਰਦੇ ਰਹਿੰਦੇ ਹੋ, ਔਰ ਕਿਸੇ ਲੜਕੀ ਵਾਸਤੇ ਜਾਂ ਕਿਸੇ ਬਜ਼ੁਰਗ ਵਾਸਤੇ, ਸਪੈਸ਼ਲੀ ਲੇਡੀ ਵਾਸਤੇ ਬੜੀ ਵੱਡੀ ਇਨਸਿਕਿਉਰ ਤੇ ਐਮਬੈਰਸਮੈਂਟ ਹੁੰਦੀ।
ਜੀ ਜੀ
ਸੋ ਮਾਨ ਸਾਹਿਬ ਨੇ ਜਿਹੜੀ ਸੈਂਸਿਟੀਵਿਟੀ ਦਿਖਾਈ ਐਪਰੀਸ਼ੀਏਬਲ ਹੈਗੀ ਆ, ਔਰ ਨਾਲ ਦੀ ਨਾਲ ਇੱਕ ਸਰਕਾਰ ਦੇ ਹੋਰ ਫੈਸਲੇ ਜਿਹੜੇ ਇਹਨਾਂ ਨੇ ਕੀਤੇ ਹੈ।
ਜੀ
ਖੈਰ ਜਿਹੜਾ ਹੈਗਾ ਇੱਕ ਲਫ਼ਜ਼ ਹੈ, ਇੱਕ ਰੁੱਖ ਹੁੰਦਾ ਜਿਹੜਾ ਕਿ ਬਹੁਤ ਇੰਪੋਰਟੈਂਟ ਹੈਗਾ, ਪੁਆਧ ਦੇ ਇਲਾਕੇ 'ਚ ਜ਼ਿਆਦਾ ਪਾਇਆ ਜਾਂਦਾ, ਜਿਹਨੂੰ ਕਹਿੰਦੇ ਆ ਪਹਾੜੀਆਂ ਦੇ ਥੱਲੇ ਜਿਹੜੇ ਮੈਦਾਨ ਹੈ, ਜਿਵੇਂ ਚ ਮੋਹਾਲੀ ਹੋ ਗਿਆ, ਰੂਪਨਗਰ ਹੋ ਗਿਆ, ਜਾਂ ਦੂਜੇ ਇਲਾਕੇ ਹੈਗੇ ਆ, ਡੇਰਾਬੱਸੀ ਹੋ ਗਿਆ, ਇਹ ਇਲਾਕਿਆਂ ਦੇ ਵਿੱਚ ਕੱਥੇ ਦੇ ਜਿਹੜੇ ਰੁੱਖ ਆ, ਕੱਥਾ ਜਿਹੜਾ ਇੱਕ ਇਹ ਦਵਾਈ ਵੀ ਮੰਨੀ ਜਾ ਸਕਦੀ ਹੈ, ਪਾਨਾਂ 'ਚ ਵੀ ਲੱਗਦਾ ਹੈ, ਪਾਨਾਂ 'ਚ ਵੀ ਲੱਗਦਾ ਹੈਗਾ।
ਜੀ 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 ਬਿਲਕੁਲ।
ਔਰ ਇਹਨਾਂ ਨੇ ਇੱਕ ਖਾਸ ਕਿਸਮ ਦੀ, ਕਿਉਂਕਿ ਉਹਨਾਂ ਦੀ ਚੋਰੀ ਜਿਹੜੀ ਟਿੰਬਰ ਮਾਫੀਆ, ਲੱਕੜ ਨੂੰ ਚੋਰੀ ਕੱਟ ਕੇ ਚੋਰੀ ਕਰਨ ਦਾ ਮਾਫੀਆ ਤੇ ਆਪਣੀ ਲਗਾਮ ਕਸਣ ਵਾਸਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਪੱਚੀ ਸੌ ਜਿਹੜੀਆਂ ਜਿਹੜੀਆਂ ਮੋਸਟ ਐਡਵਾਂਸ ਚਿਪਸ ਹੈਗੀਆਂ, ਚਿੱਪਾਂ ਹੈਗੀਆਂ ਇਲੈਕਟ੍ਰੋਨਿਕ ਰੇਡੀਓ ਫ੍ਰੀਕੁਐਂਸੀ ਵਾਲੀਆਂ, ਉਹ ਅਟੈਚ ਕਰਤੀਆਂ ਹੈਗੀਆਂ।
ਜੀ
ਤੇ ਉਹ ਉਹ ਜੇ ਵੀ ਉਹ ਕੋਈ ਰੁੱਖ ਨਾਲ, ਇਸ ਰੁੱਖ ਨਾਲ ਕੋਈ ਛੇੜਛਾੜ ਕਰੇਗਾ, ਜਦ ਉਹ ਘੇਰੇ 'ਚ ਆ ਜਾਏਗਾ ਤੇ ਉਹਦੇ ਤੇ ਸਾਰੇ ਪ੍ਰੂਫ ਉਹਦੇ ਆ ਜਾਣਗੇ। ਸੋ ਟਿੰਬਰ ਮਾਫੀਆ ਤੇ ਲਗਾਮ ਕਲਾ ਲਾਉਣ ਲਈ ਇਹ ਇੱਕ ਵੱਡੀ ਇੱਕ ਪਹਿਲ ਕਦਮੀ ਸਰਕਾਰ ਵੱਲੋਂ ਕੀਤੀ, ਜਿਹਦੀ ਮੇਰੇ ਖਿਆਲ ਐਪਰੀਸ਼ੀਏਸ਼ਨ ਬਣਦੀ ਹੈ।
ਜੀ ਬਿਲਕੁਲ। ਇਸ ਦੇ ਨਾਲ ਹੀ ਇਹ ਵੀ ਗੱਲ ਕਰਨਾ ਚਾਹਾਂਗੀ, ਪੰਜਾਬ ਸਰਕਾਰ ਨੇ ਠੀਕ ਹੀ ਦੋ ਜਿਹੜੇ ਫੈਸਲੇ ਲਿੱਤੇ ਨੇ ਬੜੇ ਐਪਰੀਸ਼ੀਏਬਲ ਹੈਗੇ ਨੇ ਕਿ ਉਹਨਾਂ ਨੇ ਇੱਕ ਚੰਗੇ ਫੈਸਲੇ ਲਿੱਤੇ ਆ। ਸਰ, ਇੱਕ ਹੋਰ ਖਬਰ ਜਿਹੜੀ ਹੈ ਜਿਸਨੇ ਕਾਫੀ ਜ਼ਿਆਦਾ, ਮੈਂ ਜਦੋਂ ਉਸ ਖਬਰ ਨੂੰ ਦੇਖਿਆ ਤਾਂ ਅੱਛਾ ਵੀ ਲੱਗਿਆ ਕਿ ਪਿੰਡਾਂ ਦੇ ਵਿਚਕਾਰ ਅਜਿਹੇ ਫੈਸਲੇ ਲਿੱਤੇ ਜਾ ਰਹੇ ਨੇ। ਫਾਜ਼ਿਲਕਾ ਦੇ ਇੱਕ ਪਿੰਡ ਹੈਗਾ ਚੂੜੀਆਂ ਵਾਲਾ, ਜਿੱਥੇ ਧੰਨਾ ਦੇ ਵਿਚਕਾਰ ਉੱਥੇ ਪੰਚਾਇਤਾਂ ਨੇ ਮਿਲ ਕੇ ਇੱਕ ਫੈਸਲਾ ਲਿੱਤਾ ਆ, ਖਾਸ ਕਰਕੇ ਲਵ ਮੈਰਿਜ ਨੂੰ ਲੈ ਕੇ ਲਿਆ ਉਹਨਾਂ ਨੇ ਕਿ ਲਵ ਮੈਰਿਜ ਦਾ ਬਿਲਕੁਲ ਪਿੰਡ ਦੇ ਵਿੱਚ ਬਾਈਕਾਟ ਕੀਤਾ ਜਾਵੇਗਾ। ਜਿਹੜਾ ਉਸ ਕਪਲ ਦੀ ਇਸ ਮੈਰਿਜ ਦੇ ਵਿੱਚ ਸਾਥ ਦੇਣਗੇ ਉਹਨਾਂ ਦਾ ਵੀ ਬਾਈਕਾਟ ਕੀਤਾ ਜਾਵੇ, ਉਸ ਪਿੰਡ 'ਚ ਰਹਿਣ ਨਹੀਂ ਦਿੱਤਾ ਜਾਵੇਗਾ। ਤਾਂ ਸਿਰਫ ਇਹੀ ਨਹੀਂ, ਨਸ਼ੇ ਤੇ ਜੁੜੇ ਵੀ ਕਈ ਲੋਕ ਜਿਹੜੇ ਸ਼ਾਮਿਲ ਹੋਣਗੇ ਉਹਨਾਂ ਲੋਕਾਂ ਨੂੰ ਵੀ ਉਸ ਪਿੰਡ ਤੋਂ ਬਾਹਰ ਕਰ ਦਿੱਤਾ ਜਾਵੇਗਾ। ਤੇ ਉਹ ਪੰਚਾਇਤ ਇਹ ਵੀ ਕਹਿੰਦੇ ਨੇ ਕਿ ਅਜਿਹੇ ਫੈਸਲੇ ਜਿਹੜੇ ਨੇ ਉਹ ਹਰ ਪਿੰਡ ਦੇ ਵਿੱਚ ਪੰਚਾਂ ਨੂੰ ਲੈਣਾ ਚਾਹੀਦਾ।
ਜੀ, ਇਹ ਤਾਂ ਚੰਗੀ ਪੋਜ਼ਿਟਿਵ ਡਿਵੈਲਪਮੈਂਟ ਮੰਨ ਸਕਦੇ ਆ।
ਜੀ
ਜੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਆਪਸ ਪਿੰਡ ਦੀ ਕੁੜੀ ਨਾਲ ਵਿਆਹ ਕਰਨ ਦੀ ਇਜਾਜ਼ਤ ਮਿਲ ਗਈਆਂ, ਤੇ ਕੱਲ੍ਹ ਨੂੰ ਤਾਂ ਫਿਰ ਇਹ ਗੁਆਂਢ ਦੀਆਂ ਕੁੜੀਆਂ, ਪਹਿਲੇ ਜ਼ਮਾਨੇ 'ਚ ਤਾਂ ਅੱਜ ਵੀ ਪਿੰਡ ਦੀ ਜੇ ਕੁੜੀ ਨੂੰ ਇੱਕ ਭੈਣ ਮੰਨਿਆ ਜਾਂਦਾ।
ਜੀ ਜੀ
ਤੇ ਵੈਸੇ ਵੀ ਜਿਹੜੇ ਸਾਡੇ ਸ਼ਾਸਤਰ ਕਹਿੰਦੇ ਆ ਕਿ ਸੱਤ ਜਿਹੜੇ ਕਾਸਟਾਂ ਦੇ ਵਿੱਚ, ਸੱਤ ਗੋਤਰਾਂ ਦੇ ਵਿੱਚ ਵੈਸੇ ਵੀ ਬੈਨ ਆ ਇੰਡੀਆ ਦੇ ਵਿੱਚ।
ਹੂੰ ਜੀ
ਹਿੰਦੂ ਜਿਹੜਾ ਮੈਰਿਜ ਲਾਅ ਆ, ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ, ਅੱਜ ਦਾ ਨਹੀਂ ਲਿਖਿਆ ਹੋਇਆ। ਅੱਜ ਤਾਂ ਖੈਰ ਕਾਨੂੰਨ ਬਣ ਗਿਆ ਨਾ ਜੀ, ਉੱਨੀਵੀਂ ਸਦੀ ਦੇ ਵਿੱਚ ਕਾਨੂੰਨ ਬਣ ਗਿਆ।
ਜੀ ਜੀ ਬਿਲਕੁਲ।
ਸਾਡੇ ਸ਼ਾਸਤਰਾਂ ਦੇ ਵਿੱਚ ਪਹਿਲਾਂ ਹੀ ਲਿਖਿਆ ਗਿਆ, ਇਹਨੂੰ ਕਹਿੰਦੇ ਸਪਿੰਡਾ ਰਿਲੇਸ਼ਨ। ਸਪਿੰਡਾ ਰਿਲੇਸ਼ਨ ਦਾ ਮਤਲਬ ਹੈਗਾ ਸੱਤ ਜਿਹੜੀਆਂ ਤੁਹਾਡੀਆਂ ਜਾਤਾਂ ਨਾਨਕੇ ਦਾਦਕਿਆਂ ਤੋਂ ਛੱਡ ਕੇ ਰਿਸ਼ਤਾ ਕਰੋ।
ਹੂੰ ਹੂੰ
ਇਹਦੇ ਸਾਡੇ ਰਿਸ਼ੀਆਂ ਮੁਨੀਆਂ ਨੇ ਕਿਸੇ ਸੋਚ ਕੇ ਗੱਲ ਬਣਾਈ ਸੀ, ਕਿਉਂਕਿ ਸੰਸਾਰ ਨੂੰ ਚੱਲਦਾ ਰਹਿਣ ਵਾਸਤੇ ਇਨਸਾਨਾਂ ਦਾ ਹੈਲਦੀ ਹੋਣਾ ਜ਼ਰੂਰੀ ਹੈ। ਜੇ ਸੇਮ ਕਾਸਟ ਦੇ ਵਿੱਚ ਕੋਈ ਵਿਆਹ ਕਰਨ ਦਾ, ਸੇਮ ਗੋਤ ਦੇ ਵਿੱਚ ਵਿਆਹ ਕਰਨ ਦਾ, ਜਿਹੜੀ ਉਹਦਾ ਹੈਰੀਡਿਟੀ ਆ, ਅਨੁਵੰਸ਼ਿਕ ਜਿਹੜੀਆਂ ਬਿਮਾਰੀਆਂ ਉਹ ਵਿੱਚ ਆ ਤੇ ਆ ਜਾਂਦੀਆਂ।
ਬਿਲਕੁਲ। ਹੂੰ
ਉਸ ਤੋਂ ਬਾਅਦ ਖੇਤੀਬਾੜੀ, ਕੰਮਕਾਰ, ਦੇਖ ਰੇਖ ਸਭ ਤਬਾਹ ਹੋ ਜਾਂਦਾ। ਉਸ ਜਿਹੜੀਆਂ ਪੀੜ੍ਹੀਆਂ ਹੁੰਦੀ, ਬਿਮਾਰ, ਲੰਗੜੇ, ਲੂਲੇ, ਅੰਨੇ ਤੇ ਹੋਰ ਤਰ੍ਹਾਂ ਦੀ ਬਿਮਾਰੀਆਂ ਸੇਮ ਟਰੈਵਲ ਕਰਦੀਆਂ। ਅੱਜ ਦਾ ਨਹੀਂ, ਕਈ ਹਜ਼ਾਰ ਸਾਲ ਪਹਿਲਾਂ ਹੀ ਸਾਡੇ ਰਿਸ਼ੀਆਂ ਮੁਨੀਆਂ ਨੇ ਇਸ ਚੀਜ਼ ਨੂੰ ਸਖਤ ਮਨਾਹੀ ਕੀਤੀ ਹੈਗੀ। ਜਿਹੜੇ ਜਿਹੜੇ ਆਪਣੇ ਫਸਟ ਜਿਹੜੇ ਕਜ਼ਨਾਂ ਦੀ ਕੁੜੀਆਂ ਨਾਲ ਵਿਆਹ ਕਰਨ ਦੇ ਆ, ਕਈ ਧਰਮਾਂ 'ਚ ਇਹੋ ਜਿਹਾ ਹੈਗਾ, ਉਹਨਾਂ ਦੀ ਜਿਹੜੀ ਔਲਾਦਾਂ ਕਮਜ਼ੋਰ ਦਿਮਾਗ ਦੀਆਂ ਤੇ ਹੋਰ ਕਈ ਕਿਸਮ ਦੀਆਂ ਉਹਨਾਂ ਦੀ ਜੈਨੇਟਿਕ ਡਿਜ਼ੀਜ਼ ਟਰੈਵਲ ਆਪਸ 'ਚ ਹੀ ਕਰਦੇ ਰਹਿੰਦੇ।
ਜੀ
ਸੋ ਸਾਰੇ ਵਰਲਡ 'ਚ ਇਹ ਚੀਜ਼ ਮੰਨੀ ਗਈ ਹੈ ਕਿ ਤੁਸੀਂ ਸੇਮ ਗੋਤਾਂ 'ਚ ਵਿਆਹ ਨਾ ਕਰੋ। ਔਰ ਇਹ ਜਿਹੜਾ ਟ੍ਰੈਡੀਸ਼ਨ ਇਸ ਤੋਂ ਜ਼ਿਆਦਾ ਸਖਤ ਹਰਿਆਣੇ ਦੇ ਵਿੱਚ ਹੈ, ਉੱਥੇ ਬੰਦੇ ਅੰਦਰ ਪੰਚਾਇਤ ਮਾਰਨ ਤੱਕ ਜਾਂਦੀ ਜੇ ਇੱਕ ਪਿੰਡ ਦੇ ਵਿੱਚ ਤੁਸੀਂ ਵਿਆਹ ਕਰੋ।
ਜੀ
ਜੇ ਫਾਜ਼ਿਲਕਾ ਤਾਂ ਦੀ ਕਿਸੇ ਪੰਚਾਇਤ ਨੇ ਹੈ, ਉਹ ਵਿਗਿਆਨਿਕ ਤੌਰ ਤੇ ਵੀ ਠੀਕ ਹੈ, ਸੋਸ਼ਲੀ ਵੀ ਠੀਕ ਹੈਗਾ ਔਰ ਇਹਦੇ ਨਾਲ ਸੋਸ਼ਲ ਕਿਲਿੰਗਸ ਵੀ ਰੁਕਣਗੀਆਂ। ਦੂਜੀ ਗੱਲ ਤੁਸੀਂ ਨਸ਼ੇ ਦੀ ਕੀਤੀ ਹੈ, ਮੈਂ ਖੁਦ ਵੀ ਦੇਖਿਆ ਕਈ ਜਿਹੜੇ ਪਿੰਡਾਂ ਦੇ ਯੰਗ ਲੜਕੀਆਂ ਲੜਕੇ ਪੰਚ ਹੈਗੇ, ਉਹ ਖੁੱਲ੍ਹ ਕੇ ਸਾਹਮਣੇ ਆ ਰਹੇ ਔਰ ਸਰੇਆਮ ਅਨਾਉਂਸ ਗੁਰਦੁਆਰਿਆਂ ਤੇ ਧਾਰਮਿਕ ਡੇਰਿਆਂ ਤੋਂ ਕੀਤੀ ਜਾ ਰਹੀ ਹੈ ਕਿ ਨਸ਼ੇ ਵਾਲਿਆਂ ਨੂੰ ਫੜਵਾਓ।
ਜੀ।
ਤੇ ਹੁਣ ਤਾਂ ਲੋਕ ਪੁਲਿਸ ਤੋਂ ਵੀ ਡਰਦੇ ਨਹੀਂ ਹੈਗੇ, ਜੇ ਕੋਈ ਪੁਲਿਸ ਵਾਲਾ ਮਿਲਿਆ ਤਾਂ ਉਹਨੂੰ ਵੀ ਫੜ ਫੜ ਲੈਂਦੇ ਆ। ਕੋਈ ਡਰ ਵਾਲੀ ਗੱਲ ਹੈ ਵੀ ਨਹੀਂ।
ਬਿਲਕੁਲ।
ਜੇ ਪੁਲਿਸ ਵਾਲਾ ਇਹੋ ਜਿਹਾ ਕੋਈ ਕੰਮ ਕਰੇ ਤੇ ਲੋਕਾਂ ਨੂੰ ਪੂਰਾ ਅਖਤਿਆਰ ਹੈ, ਘੇਰਾ ਪਾ ਲੈਣ ਉਹਨੂੰ, ਘੇਰਾ ਪਾ ਕੇ ਤੇ ਉਹਨੂੰ ਡਿਟੇਨ ਕਰਨ।
ਜੀ। ਬਿਲਕੁਲ।
ਜਦੋਂ ਜੇ ਦੂਰ ਦਰਾਜ ਦੇ ਇਲਾਕੇ 'ਚ ਪੁਲਿਸ ਵਾਲੇ ਫੜੇ ਜਾਂਦੇ ਆ, ਉਹਨਾਂ ਦੇ ਹਥਿਆਰ ਰਖਵਾ ਕੇ ਡਿਟੇਨ ਕਰਕੇ ਵੱਡੇ ਅਫਸਰਾਂ ਦੇ ਹਵਾਲੇ ਕਰਨ ਤੇ ਉਹਨਾਂ ਦੀਆਂ ਸਾਰੇ ਸਬੂਤ ਦੇਣ ਕਿ ਆਹ ਬੰਦਾ ਰਾਤ ਬਾਰਾਤ ਜਾਂ ਜਿਸ ਤਰੀਕੇ ਨਾਲ ਆਪਣੀ ਮੋਡਸ ਆਪਰੈਂਡੀ ਚਲਾਉਂਦਾ।
ਜੀ।
ਔਰ ਮੇਰੇ ਖਿਆਲ ਹੋਰ ਪਿੰਡ ਦੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਬਿਲਕੁਲ ਨਹੀਂ ਡਰਨਾ ਚਾਹੀਦਾ, ਖੁੱਲ੍ਹ ਕੇ ਆਉਣਾ ਚਾਹੀਦਾ। ਕਿਸੇ ਨਾ ਕਿਸੇ ਨੂੰ ਤਾਂ ਹੱਥ ਪਾਣਾ ਹੀ ਪੈਣਾ। ਇਹ ਤਾਂ ਜੇ ਡਰਦੇ ਰਹਿ ਗਏ ਤਾਂ ਫਿਰ ਇਹ ਜਿਹੜਾ ਜਿਹੜਾ ਨਸ਼ੇ ਦਾ ਜਿਹੜਾ ਮਾਫੀਆ, ਇਹ ਇਹ ਨਾ ਸੋਚੋ ਕਿ ਉਹ ਲੋਕ ਦੂਜੇ ਆ, ਇਹ ਤੁਹਾਡੇ ਵੀ ਫੈਮਿਲੀ ਤੇ ਕਿਸੇ ਸਾਡੇ ਵੀ ਆ ਸਕਦਾ। ਇਸ ਕਰਕੇ ਜਿਹੜੀ ਤੁਹਾਡੀ ਇਨਪੁਟ ਹੈ ਇੰਪੋਰਟੈਂਟ ਹੈ ਪੰਜਾਬ ਵਾਸਤੇ, ਸੁਸਾਇਟੀ ਵਾਸਤੇ, ਤੇ ਇਹ ਇਹਦੀ ਜਿਹੜੀ ਸ਼ਲਾਘਾ ਕਰਨੀ ਬਣਦੀ।
ਜੀ। ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ। ਅੱਜ ਦੀ ਚਰਚਾ ਦੇ ਵਿਸ਼ੇ ਵਿੱਚ ਇੰਨਾ ਹੀ, ਤੇ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹਨਾਂ ਤੱਕ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਤੁਹਾਨੂੰ ਕੁਝ ਵੀ ਲੱਗਦਾ ਹੈ, ਕੋਈ ਵੀ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ, ਕੋਈ ਵਿਚਾਰ ਜਾਂ ਕੋਈ ਵੀ ਕੁਐਸਚਨ ਆਉਂਦਾ ਹੈ ਆਪਣੀ ਸਰਕਾਰ ਨੂੰ ਲੈ ਕੇ, ਆਪਣੇ ਪ੍ਰਸ਼ਾਸਨ ਨੂੰ ਲੈ ਕੇ, ਆਪਣੇ ਸੂਬੇ ਦੇ ਚੰਗਿਆਈ ਲਈ, ਭਲਾਈ ਲਈ, ਤਾਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
Thank you.